ਹੈਲੋ, ਮੈਂ Dr 13 Kaur ਅੱਜ ਤੁਹਾਡੇ ਸਾਹਮਣੇ ਇੱਕ ਐਸਾ ਰਾਜ ਰੱਖਣ ਜਾ ਰਹੀ ਹਾਂ ਜਿਹਨੂੰ ਸਮਝ ਕੇ ਤੁਹਾਡਾ ਜੀਵਨ ਬਦਲ ਸਕਦਾ ਹੈ। ਨਾ ਹੀ ਗੱਪਾਂ, ਨਾ ਹੀ ਮੈਂ ਮਾਰੀਆਂ ਵੀ ਨਹੀਂ ਗੱਪਾਂ ਕਦੀ, ਸੱਚੀ ਕਹਿੰਦੀ ਹਾਂ। ਪਤਾ ਕੀ, ਮੈਂ ਅੱਜ ਤੁਹਾਡੇ ਅੰਤਰਮਨ ਦੀ ਗੱਲ ਕਰਨੀ ਹੈ, ਰਿਲੇਟਡ ਜੋਤਿਸ਼ ਨਾਲ ਹੈ, ਪਰ ਮੈਂ ਤੁਹਾਨੂੰ ਫਰੋਲਿਆ, ਇੰਨੀਆਂ ਤੁਹਾਡੀਆਂ ਫੋਨ ਕਾਲਸ ਆਉਂਦੀਆਂ, ਮੈਂ ਸਭ ਨੂੰ ਅਟੈਂਡ ਕਰਦੀ ਹਾਂ ਜਿੱਥੇ ਜੈਨੂਅਨ ਆ, ਮੈਨੂੰ ਲੱਗਦਾ ਕਿ ਸੱਚੀ ਸਮੱਸਿਆ ਹੈ। ਇੰਨੇ ਦੁਖੀ, ਇੰਨੇ ਦੁੱਖ, ਇੰਨੇ ਦੁੱਖਾਂ ਦਾ ਢੇਰ, ਜਾਂ ਕਹਿ ਲਓ ਇਹ ਦੁੱਖਾਂ ਦੀ ਮੰਡੀ ਲੱਗੀ ਹੋਈ ਆ। ਸਦੀਵੀ ਸੱਚ ਹੈ, ਪਰ ਇਹ ਸਾਰਾ ਚੱਕਰ ਹੈ ਕੀ? ਟੈਕਨੀਕਲ ਪੱਖ ਤੋਂ ਮੈਂ ਗੱਲ ਕਰਨੀ ਆ। ਤੁਹਾਡੇ ਮਨਾਂ 'ਚ ਸਵਾਲ ਆ, ਨੇਕ ਮਨੁੱਖ ਦੁਖੀ ਕਿਉਂ, ਮਾੜਾ ਮਨੁੱਖ ਸੁਖੀ ਕਿਉਂ? ਇਹ ਸਵਾਲ ਅੱਜ ਹਰੇਕ ਦੇ ਮਨ ਵਿੱਚ ਹੈ। ਵੀਡੀਓ ਦੇ ਅੰਤ ਵਿੱਚ ਮੈਂ ਤੁਹਾਨੂੰ ਇੱਕ ਉਪਾਅ ਦੱਸਣਾ ਹੈ ਜੋ ਤੁਹਾਡੇ ਕਰਮਾਂ ਦੇ ਬੋਝ ਨੂੰ ਹੌਲੇ-ਹੌਲੇ ਹਲਕਾ ਜ਼ਰੂਰ ਕਰੇਗਾ। ਬੇਸ਼ੱਕ ਭੁਗਤਣਾ ਹੈ ਤੁਸੀਂ ਹੀ। 99% ਲੋਕਾਂ ਨੂੰ ਇਹ ਪਤਾ ਹੀ ਨਹੀਂ ਹੈ। ਆ ਉਪਾਅ ਡਿਫਰੈਂਟ ਆ, ਬਿਲਕੁਲ ਰੇਅਰੈਸਟ ਆ। ਸੋ ਇਸ ਲਈ ਤੁਸੀਂ ਅੰਤ ਤੱਕ ਮੇਰੇ ਨਾਲ ਬਣੇ ਰਹਿਣਾ। ਵੀਡੀਓ ਲੰਬੀ ਹੋ ਸਕਦੀ ਹੈ, ਪਲੀਜ਼ ਸਾਰਾ ਸੁਣੋਗੇ, ਆਨੰਦ ਆਏਗਾ। ਆਨੰਦ ਵੀ ਨਹੀਂ, ਮਹਾ ਆਨੰਦ ਆਏਗਾ। ਇਹ ਮੈਂ ਕਿਸੇ ਸਟੈਂਪ ਪੇਪਰ ਤੇ ਲਿਖ ਕੇ ਦੇਣ ਨੂੰ ਤਿਆਰ ਹਾਂ। ਰਿਸਰਚ ਭਰਪੂਰ ਮੇਰੇ ਪੇਪਰ ਹੁੰਦੇ ਆ, ਇੱਕ ਅੱਧੀ ਆਰਟੀਕਲ ਨਹੀਂ ਮੈਂ ਪੜ੍ਹਦੀ, ਮੈਂ 20 ਕਿਤਾਬਾਂ ਪੜ੍ਹ ਕੇ ਸ਼ਾਇਦ ਤੁਹਾਡੇ ਤੱਕ ਪਹੁੰਚਦੀ ਹਾਂ ਨਾ, ਤੁਹਾਨੂੰ ਵਧੀਆ ਪਰੋਸਣਾ, ਜੋ ਵੀ ਗਿਆਨ ਮੈਂ ਪਰੋਸਣਾ, ਔਰ ਸਾਇੰਟੀਫਿਕਲੀ ਗੱਲ ਕਰ ਰਹੀ ਹਾਂ ਜੋਤਿਸ਼ ਨੂੰ ਕੋਰਿਲੇਟ ਕਰਕੇ। ਮੈਂ ਤੁਹਾਨੂੰ ਨਾ ਪਹਿਲਾਂ ਸਮਝਾਦਾ ਕਰਮਾਂ ਦਾ ਸੂਖਮ ਵਿਗਿਆਨ ਹੈ ਕੀ ਹੈ। ਸਾਇੰਸ ਸੂਖਮ, ਨੰਗੀ ਅੱਖ ਨਾਲ ਨਹੀਂ ਦਿਸਦਾ। ਕਰਮ ਸਿਰਫ ਕੰਮ ਨੂੰ ਨਹੀਂ ਕਹਿੰਦੇ, ਇਹ ਇੱਕ ਸੂਖਮ ਲਹਿਰ ਹੈ, ਵਾਈਬ੍ਰੇਸ਼ਨ ਹੈ। ਹਰ ਸੋਚ, ਹਰ ਭਾਵਨਾ, ਹਰ ਬੋਲ ਕਰਮ ਹੈ। ਆਪਾਂ ਕਹਿੰਦੇ ਨਾ ਕਿਸੇ ਨੂੰ ਮੰਦਾ ਨਾ ਬੋਲੋ, ਰੱਬ ਸੁਣਦਾ। ਉਹ ਨਹੀਂ, ਬੋਲਣਾ ਤੁਸੀਂ ਬਾਅਦ ਚ। ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕੀਤੀ ਸੀ, ਸਾਡੇ ਮਨ 'ਚ ਕਿਸੇ ਪ੍ਰਤੀ ਜਿੱਦਾਂ ਦੀ ਚੰਗੀ ਮੰਦੀ ਸੋਚ ਆਉਂਦੀ ਹੈ, ਉਹ ਵੀ ਕਾਊਂਟ ਹੋਣੀ ਆ ਕਰਮ 'ਚ। ਸਾਡੀ ਭਾਵਨਾ, ਅਸੀਂ ਕਿਸੇ ਪ੍ਰਤੀ ਕੀ ਸੋਚ ਰੱਖਦੇ ਆ, ਉਹਨਾਂ ਕਿੱਦਾਂ ਵਿਵਹਾਰ ਕਰਦੇ ਆ ਜਾਂ ਕਿੱਦਾਂ ਜ਼ੁਬਾਨ ਤੋਂ ਬੋਲ ਦਿੰਦੇ ਆ, ਠੀਕ ਹੈ। ਸੋਚ ਨੇ ਕਿਹਦੇ ਰਾਹੀਂ ਨਿਕਲਣਾ? ਬੋਲਾਂ ਰਾਹੀਂ। ਸੋ ਚੰਗੇ ਬੋਲ ਆ ਚੰਗਾ ਕਰਮ, ਮਾੜੇ ਬੋਲ ਆ ਮਾੜਾ ਕਰਮ। ਉਦਾਹਰਣ ਸੌਖੀ ਸੌਖੀ ਦਊਂਗੀ। ਜਿਸ ਤਰ੍ਹਾਂ ਪੱਥਰ ਨੂੰ ਪਾਣੀ 'ਚ ਸੁੱਟੋ ਤਾਂ ਲਹਿਰਾਂ ਬਣਦੀਆਂ ਨਾ, ਉਸੇ ਤਰ੍ਹਾਂ ਸਾਡਾ ਹਰ ਕਰਮ ਬ੍ਰਹਿਮੰਡ ਵਿੱਚ ਲਹਿਰਾਂ ਪੈਦਾ ਕਰਦਾ। ਸਮੁੱਚਾ ਬ੍ਰਹਿਮੰਡ ਕੀ ਹੈ? ਐਨਰਜੀ ਹੈ। ਇਹ ਲਹਿਰਾਂ ਕਦੀ ਖਤਮ ਨਹੀਂ ਹੁੰਦੀਆਂ, ਉਹ ਮੁੜ ਕੇ ਸਾਡੇ ਜੀਵਨ 'ਚ ਵਾਪਸ ਪਰਤਦੀਆਂ, ਕਿਨਾਰਿਆਂ ਵੱਲ ਟਕਰਾ ਕੇ ਆਉਂਦੀਆਂ ਨਾ ਵਾਪਸ, ਫਿਰ ਵਿੱਚੇ ਹੀ ਉਹ ਰਚ ਮਿਚ ਜਾਂਦੀਆਂ, ਰਲ ਮਿਲ ਜਾਂਦੀਆਂ।
ਇਸ ਲਈ ਕਿਸੇ ਦਾ ਬੁਰਾ ਕਰਨ ਨਾਲ ਲੱਗਦਾ ਨਾ ਕਿ ਸਾਹਮਣੇ ਵਾਲਾ ਨੁਕਸਾਨ ਹੋਊਗਾ ਉਹਦਾ, ਪਰ ਅਸਲ ਵਿੱਚ ਉਹਦਾ ਨੁਕਸਾਨ ਨਹੀਂ ਹੋ ਰਿਹਾ ਹੁੰਦਾ। ਭੁਲੇਖੇ ਕੱਢ ਦਿਓ। ਇਸ ਲਈ ਮਾੜੇ ਬਣਨ ਦਾ ਫਾਇਦਾ ਹੀ ਨਹੀਂ ਆ। ਨਾ ਸੋਚਣਾ, ਨਾ ਭਾਵਨਾ ਰੱਖਣੀ, ਨਾ ਬੋਲਣਾ। ਕਾਰਨ ਕੀ ਹੈ? ਲਹਿਰਾਂ ਵਾਪਸ ਆ ਜਾਂਦੀਆਂ ਨਾ ਟਕਰਾ ਕੇ ਕਿਨਾਰਿਆਂ ਨਾਲ, ਉਹ ਲਹਿਰਾਂ ਤੁਹਾਡੇ ਵੱਲ ਹੀ ਵਾਪਸ ਆਉਣੀਆਂ। ਉਹਦਾ ਔਰਾ ਕੀ ਪਤਾ ਕਿੰਨਾ ਸਟਰੋਂਗ ਹੈ ਜਿਹਨੂੰ ਤੁਸੀਂ ਗਾਲ ਕੱਢਤੀ, ਉਸ ਦੇ ਔਰੇ ਨਾਲ ਟਕਰਾ ਕੇ ਫਿਰ ਤੁਹਾਡੇ ਅੰਦਰ ਅਬਜ਼ੌਰਬ ਹੋ ਜਾਣੀ ਐਨਰਜੀ। ਉਹ ਚੰਗਾ ਸੋਚਿਆ ਤੁਹਾਨੂੰ ਮਲਟੀਪਲ ਹੋ ਕੇ ਮਿਲਣਾ, ਮਾੜਾ ਸੋਚਿਆ ਤਾਂ ਵੀ ਮਲਟੀਪਲ ਹੋ ਕੇ ਮਿਲਣਾ, ਕਈ ਗੁਣਾ ਜ਼ਿਆਦਾ। ਮੈਂ ਤੁਹਾਨੂੰ ਸੁੱਖ ਦੁੱਖ ਦਾ ਅਸਲੀ ਕਨਸੈਪਟ ਸਮਝਾ ਦਾਂ। ਅੱਜ ਜੋ ਕੁਝ ਵੀ ਸਾਡੇ ਨਾਲ ਹੋ ਰਿਹਾ ਉਹ ਸਾਡੇ ਆਪਣੇ ਕਰਮਾਂ ਦੀ ਵਾਪਸੀ ਆ। ਅਸੀਂ ਇੱਕੋ ਹੀ ਜਨਮ 'ਚ ਥੋੜ੍ਹੋਂ ਆਏ ਆ, ਕੀ ਪਤਾ ਕਦੋਂ ਦੇ ਜਨਮ ਲਈ ਜਾ ਰਹੇ ਹਾਂ, ਲਈ ਜਾ ਰਹੇ, ਲਈ ਜਾ ਰਹੇ, ਕਿਉਂਕਿ ਲੇਖਾ ਜੋਖਾ। ਨੇਕ ਮਨੁੱਖ ਤੁਹਾਨੂੰ ਦੁਖੀ ਦਿਸ ਰਿਹਾ, ਦੇਖਦੇ ਪਏ ਆ, ਸਾਰਿਆਂ ਨੂੰ ਪਤਾ। ਔਰ ਹੈਰਾਨੀ ਆ, ਸਾਰੇ ਆਪਣੇ ਆਪ ਨੂੰ ਨੇਕ ਦੀ ਕੈਟਾਗਰੀ 'ਚ ਰੱਖਦੇ ਆ। ਸੱਚੀ ਕਹਿੰਦੀ ਮੈਂ, ਬੁਰਾ ਤਾਂ ਕੋਈ ਮੰਨਣ ਨੂੰ ਤਿਆਰ ਨਹੀਂ ਕਿ ਮੈਂ ਪਤਾ ਨਹੀਂ ਕੀ ਕੀ ਕੀਤਾ ਹੈ ਜਿਹੜਾ ਮੈਂ ਭੋਗ ਰਿਹਾ। ਸੋ ਨੇਕ ਮਨੁੱਖ ਦੁਖੀ ਦਿਸਦਾ ਕਿਉਂਕਿ ਪਿਛਲੇ ਕਰਮਾਂ ਦੇ ਬਕਾਏ ਖਾਤੇ ਚੱਲ ਰਹੇ ਆ, ਹੁਣ ਦੇ ਥੋੜ੍ਹੋ ਆ। ਨੇਕ ਤਾਂ ਤੁਸੀਂ ਅੱਜ ਹੋ ਤੇ ਕਰਮਾਂ ਦਾ ਬਕਾਇਆ ਜੋ ਹੁਣ ਭੁਗਤ ਰਹੇ ਹੋ ਉਹ ਹੁਣ ਹੀ ਭੁਗਤਣਾ ਪੈਣਾ ਹੈ, ਕਿਉਂਕਿ ਉਹ ਖਾਤਾ ਕੰਟੀਨਿਊ ਆ। ਤੇ ਜਿਹੜਾ ਤੁਸੀਂ ਹੁਣ ਨੇਕ ਕਰ ਰਹੇ ਹੋ ਇਹ ਤੁਹਾਡੇ ਕਸ਼ਟਾਂ ਨੂੰ ਥੋੜ੍ਹਾ ਹਲਕਾ ਕਰ ਦੇਗਾ, ਪਰ ਇਹ ਨੇਕ ਜਿਹੜਾ ਕਰ ਰਹੇ ਹੋ ਇਹ ਅੱਗੇ ਕਾਊਂਟ ਹੋਣਾ ਆਉਣ ਵਾਲੇ ਸਮੇਂ 'ਚ। ਦੂਜੇ ਪਾਸੇ ਤੁਸੀਂ ਕਹਿੰਦੇ ਬੁਰਾ ਮਨੁੱਖ ਮੌਜਾਂ ਕਰਦਾ ਦਿਸਦਾ, ਕਿਉਂ? ਕਿਉਂਕਿ ਪਿਛਲੇ ਚੰਗੇ ਕਰਮਾਂ ਦੇ ਕਰਕੇ ਉਹਨੂੰ ਅੱਜ ਸੁੱਖ ਮਿਲ ਰਿਹਾ, ਪਰ ਅੱਜ ਦੇ ਮਾੜੇ ਕਰਮ ਜਿਹੜੇ ਉਹ ਕਰ ਰਿਹਾ ਉਹਦੇ ਭਵਿੱਖ ਵਿੱਚ ਤਿੱਖੇ ਦੁੱਖ ਬਣ ਕੇ ਉੱਗਣੇ ਆ। ਬਈ ਪਲੀਜ਼ ਮੇਰੀ ਗੱਲ ਸੁਣ ਲਓ, ਸੁਣ ਲਓ, ਸਮਝ ਨਹੀਂ ਆਈ ਦੁਬਾਰਾ ਸੁਣੋ ਰਿਵਾਈਂਡ ਕਰਕੇ। ਇਹੀ ਕਾਰਨ ਆ ਕਿ ਤੁਲਨਾ ਨਾ ਕਰੋ। ਤੁਲਨਾ ਕਰਨ ਨਾਲ ਮਨੁੱਖ ਹਮੇਸ਼ਾ ਭਟਕਦਾ। ਸੱਚਾਈ ਇਹ ਹੈ ਕਿ ਹਰ ਕੋਈ ਆਪਣਾ ਆਪਣਾ ਹੀ ਖਾਤਾ ਭੋਗ ਰਿਹਾ ਹੈ। ਕਰਮ ਹੁੰਦੇ ਕਿੰਨੇ ਤਰ੍ਹਾਂ ਦੇ ਆ? ਤੁਸੀਂ ਗ੍ਰੰਥ ਪੜ੍ਹ ਕੇ ਸਮਝਣ ਦੀ ਥਾਂ ਮੈਨੂੰ ਚੰਗੀ ਤਰ੍ਹਾਂ ਸੁਣ ਲਓ, ਹੈ ਨਾ? ਪੜ੍ਹਦਾ ਤਾਂ ਕੋਈ ਇੱਕ ਆ, ਜਿਹੜਾ ਉਹਨੂੰ ਗਿਆਨ ਹਾਸਲ ਹੋਇਆ ਉਹ ਅੱਗੇ ਸ਼ੇਅਰ ਕਰ ਦਿੰਦਾ। ਸੋ ਕਰਮਾਂ ਦੇ ਤਿੰਨ ਪੜਾਅ ਆ। ਸਾਡੇ ਕਰਮ ਤਿੰਨ ਪੱਧਰਾਂ ਤੇ ਕੰਮ ਕਰਨਗੇ। ਇੱਕ ਹੈ ਸੰਚਿਤ ਕਰਮ, ਪਿਛਲੇ ਜਨਮਾਂ ਦਾ ਪੂੰਜੀ ਖਾਤਾ। ਇੱਕ ਹੈ ਪ੍ਰਾਰਬਧ ਕਰਮ, ਉਹ ਹਿੱਸਾ ਜੋ ਇਸ ਜਨਮ 'ਚ ਫਲ ਦੇ ਰਿਹਾ ਹੈ। ਇੱਕ ਹੈ ਕਿਰਿਆਮਾਨ ਕਰਮ, ਜੋ ਅੱਜ ਅਸੀਂ ਕਰ ਰਹੇ ਹਾਂ ਉਹ ਕੱਲ੍ਹ ਦੀ ਕਿਸਮਤ ਬਣ ਜਾਏਗੀ। ਇਹੀ ਕਾਰਨ ਹੈ ਕਿ ਕੋਈ ਮਨੁੱਖ ਸੋਚਦਾ ਮੈਂ ਤਾਂ ਅੱਜ ਚੰਗਾ ਆ, ਮੈਂ ਫਿਰ ਵੀ ਦੁਖੀ ਆ, ਪਰ ਉਹ ਸਮਝਦਾ ਕਿਉਂ ਨਹੀਂ ਕਿ ਉਹਦੇ ਸਾਹਮਣੇ ਉਹਦਾ ਪ੍ਰਾਰਬਧ ਦਾ ਪੜਾਅ ਚੱਲ ਰਿਹਾ। ਪ੍ਰਾਰਬਧ ਕੀ ਸੀ? ਉਹ ਹਿੱਸਾ ਜੋ ਇਸ ਜਨਮ 'ਚ ਫਲ ਦੇ ਰਿਹਾ, ਪਰ ਕੀਤਾ ਤੁਸੀਂ ਪਤਾ ਨਹੀਂ ਕਿਹੜੇ ਕਿਹੜੇ ਜਨਮਾਂ ਦਾ ਆ, ਜਿਹੜਾ ਸੰਚਿਤ 'ਚ ਜਮ੍ਹਾਂ ਆ।
ਠੀਕ ਆ। ਦੂਜੇ ਪਾਸੇ ਮਨੁੱਖ ਦੀ ਭੂਮਿਕਾ ਕੀ ਹੈ? ਤੁਹਾਡਾ ਰੋਲ ਕੀ ਹੈ? ਜੇ ਇਹੀ ਚੱਕਰ ਹੈ ਪਰਮਾਤਮਾ ਦੇ ਸੂਖਮ ਸੰਸਾਰ ਦਾ, ਅਲੌਕਿਕ ਅਗੰਮੀ ਉਸ ਦੀ ਸੂਖਮ ਦੁਨੀਆ ਦਾ, ਜਿੱਥੇ ਦੇ ਨਿਯਮ ਬੜੇ ਸਖਤ ਨੇ, ਕਰਮ ਸਾਡੇ ਆ, ਉਹਨੇ ਤਾਂ ਜਨਮ ਦੇ ਦਿੱਤਾ, ਉਹ ਬੈਠਾ ਦੇਖ ਰਿਹਾ ਬਸ। ਅਸੀਂ ਉਹਦਾ ਹੀ ਪਾਰਟ ਆ। ਉਹ ਇੱਕ ਵੱਡਾ ਐਨਰਜੀ ਹੈ, ਅਸੀਂ ਉਹਦੇ ਸਪਾਰਕਸ ਆ, ਛੋਟੀਆਂ ਛੋਟੀਆਂ ਕਿਰਨਾਂ ਰੋਸ਼ਨੀ ਦੀਆਂ, ਐਨਰਜੀ ਦੀਆਂ। ਸੋ ਫਿਰ ਸਾਡਾ ਰੋਲ ਕੀ ਰਹਿ ਜਾਂਦਾ? ਫਿਰ ਆਪਾਂ ਕੀ ਕਰੀਏ? ਸਾਡਾ ਫਰਜ਼ ਕੀ ਹੈ? ਦੁੱਖ ਦੇ ਸਮੇਂ ਸ਼ਿਕਾਇਤ ਨਹੀਂ ਕਰਨੀ, ਕਿਤਾਬੀ ਗੱਲਾਂ ਨਹੀਂ ਕਰ ਰਹੀ, ਬਲਕਿ ਧੀਰਜ ਤੇ ਨੇਕ ਕਰਮ ਹੀ ਸੱਚਾ ਰਸਤਾ ਆ। ਜੇ ਦੁੱਖ ਵਿੱਚ ਵੀ ਮਨੁੱਖ ਸਤਿਕਾਰ ਨਾਲ ਪਰਮਾਤਮਾ ਤੇ ਵਿਸ਼ਵਾਸ ਰੱਖਦਾ ਹੈ ਤੇ ਆਪਣੇ ਕਰਮਾਂ ਨੂੰ ਪਵਿੱਤਰ ਬਣਾਉਂਦਾ ਹੈ, ਤੇ ਉਹਦਾ ਭਵਿੱਖ ਚਮਕਦਾਰ ਬਣਦਾ ਹੀ ਬਣਦਾ। ਯਾਦ ਰੱਖਣਾ ਤੁਸੀਂ, ਕਰਮਾਂ ਦਾ ਲੇਖਾ ਕਦੇ ਗਲਤ ਨਹੀਂ ਹੁੰਦਾ। ਪਰਮਾਤਮਾ ਦੇ ਹਿਸਾਬ ਦੇ ਵਿੱਚ ਰਤਾ ਭਰ ਵੀ ਭੁੱਲ ਨਹੀਂ ਹੁੰਦੀ। ਇੱਥੇ ਤਾਂ ਦੁਨੀਆ 'ਚ ਕੰਪਿਊਟਰ ਹੁਣ ਆਏ ਆ, ਡਿਜੀਟਲ ਅਸੀਂ ਹੁਣ ਹੋਏ ਆ। ਉਹਨੇ ਤਾਂ ਜਦੋਂ ਦੀ ਸਿਰਜਣਾ ਕੀਤੀ ਸ੍ਰਿਸ਼ਟੀ ਦੀ, ਉਹ ਡਿਜੀਟਲ ਹੀ ਆ, ਕਦੀ ਨਹੀਂ ਭੁਲੇਖੇ ਲੱਗਦੇ। ਅਸੀਂ ਤਾਂ ਹੁਣ 5G ਹੋਏ ਆ, ਉਹ ਤਾਂ ਕਦੋਂ ਦਾ 5G ਆ। ਕਮੈਂਟ ਕਰਕੇ ਮੈਨੂੰ ਦੱਸਣਾ ਕਿ ਕੀ ਤੁਹਾਨੂੰ ਕਦੇ ਮਹਿਸੂਸ ਹੋਇਆ ਕਿ ਤੁਸੀਂ ਕਿਸੇ ਦਾ ਬੁਰਾ ਤਾਂ ਕੀਤਾ ਨਹੀਂ, ਪਰ ਫਿਰ ਵੀ ਮੁਸੀਬਤਾਂ ਦੇ ਵਿੱਚ ਤੁਸੀਂ ਘਿਰੇ ਪਏ ਆ? ਮੈਂ ਨਾ ਤੁਹਾਨੂੰ ਹੁਣ ਵਨ ਬਾਏ ਵਨ ਕਰਮ ਸਿਧਾਂਤ ਦੀ ਅਸਲ ਥਿਊਰੀ ਸਮਝਾ ਦਾਂ, ਬਹੁਤ ਸੌਖਾ ਕਰਕੇ ਸਮਝਾਉਂਗੀ। ਪਲੀਜ਼ ਬੀ ਵਿਦ ਮੀ ਔਰ ਦਿਮਾਗ ਦੇ ਆਪਣੇ ਪਰਦੇ ਜਿਹੜੇ ਖੋਲ੍ਹ ਲਓ ਕੰਨਾਂ ਦੇ। ਵੈਦਿਕ ਗ੍ਰੰਥ ਆ ਵੱਡੇ ਵੱਡੇ, ਉਹਨਾਂ ਅਨੁਸਾਰ ਲਿਖਿਆ ਗਿਆ ਕਿ ਹਰੇਕ ਜੀਵਾਤਮਾ ਆਪਣਾ ਕਰਮ ਖਾਤਾ, ਅਕਾਊਂਟ ਆਫ ਕਰਮਾ, ਨਾਲ ਲੈ ਕੇ ਆਉਂਦੀ ਹੈ। ਇਹ ਖਾਤਾ ਤਿੰਨ ਹਿੱਸਿਆਂ 'ਚ ਵੰਡਿਆ ਹੁੰਦਾ, ਸਮਝ ਲਓ ਬੈਂਕ ਦੀ ਕਾਪੀ ਹੈ, ਉਹ ਵੀ ਮੈਂ ਸਮਝਾਉਂਗੀ। ਇੱਕ ਹੈ ਸੰਚਿਤ ਕਰਮ, ਦੱਸਤਾ ਮੈਂ, ਪਰ ਡਿਟੇਲ ਦੱਸਣ ਲੱਗੀ ਹਾਂ ਹੋਰ ਹੋਰ ਸੌਖਾ, ਜਿੱਥੇ ਪਿੱਛੇ ਨਹੀਂ ਸਮਝ ਆਏ ਇੱਥੋਂ ਸਮਝੋ। ਸੰਚਿਤ ਖਾਤਾ ਕੀ ਹੈ? ਸੰਚਿਤ ਕਰਮ ਕੀ ਹੈ? ਪਿਛਲੇ ਅਨੇਕਾਂ ਜਨਮਾਂ ਦੇ ਇਕੱਠੇ ਕੀਤੇ ਹੋਏ ਕਰਮ ਤੁਹਾਡੇ ਆਪਣੇ ਹਿੱਸੇ ਆਈ ਪੈਨ ਡਰਾਈਵ ਆ, ਇੱਕ ਇੱਕ ਇਸ਼ੂ ਹੋਈ ਉਹ ਸਾਨੂੰ ਪੈਨ ਡਰਾਈਵ ਚੋਂ ਡਾਟਾ ਪਿਆ ਆ ਅਨੇਕਾਂ ਅਨੇਕ ਜਨਮਾਂ ਦਾ। ਮੈਨੂੰ ਥੋੜ੍ਹਾ ਪਤਾ ਮੈਂ ਮੇਰੀ ਉਮਰ, ਜੇ ਮੇਰੀ ਉਮਰ 25 ਸਾਲ ਆ, ਤਾਂ ਹੋ ਸਕਦਾ ਮੇਰੇ ਅੰਦਰ ਜੋ ਬੈਠੀ ਆ ਸੂਖਮ ਆਤਮਾ ਰੂਹ, ਉਹ ਪਤਾ ਨਹੀਂ 500 ਸਾਲ ਪੁਰਾਣੀ ਹੈ ਜਾਂ 1000 ਵਰ੍ਹੇ ਪੁਰਾਣੀ ਹੈ। ਇਹ ਬਹੁਤ ਗੰਭੀਰ ਮੁੱਦੇ ਆ। ਦੂਜਾ ਹੈ ਪ੍ਰਾਰਬਧ ਕਰਮ, ਉਹ ਕਰਮ ਜੋ ਇਸ ਜਨਮ 'ਚ ਭੋਗਣੇ ਹੀ ਪੈਣੇ ਆ। ਫਰਜ਼ ਕਰ ਲਓ ਬਿਮਾਰ ਹੋ ਗਿਆ, ਤਕਲੀਫ ਹੋ ਗਈ, ਅਚਾਨਕ ਸੁੱਖ ਮਿਲ ਗਿਆ, ਅਚਾਨਕ ਦੁੱਖ ਮਿਲ ਗਿਆ, ਅਚਾਨਕ ਛੱਪਰ ਪਾੜ ਕੇ ਧਨ ਮਿਲ ਗਿਆ, ਅਚਾਨਕ ਗਰੀਬੀ ਭੋਗ ਰਹੇ ਆ। ਇਹ ਸਾਡੇ ਪ੍ਰਾਰਬਧ ਦਾ, ਇਹਨੂੰ ਨਹੀਂ ਕੋਈ ਮੇਟ ਸਕਣਾ, ਕਿਉਂਕਿ ਇਹ ਮੇਰੇ ਹੀ ਸੰਚਿਤ ਦਾ ਪਾਰਟ ਨੇ। ਤੇ ਕਿਰਿਆਮਾਨ ਕਰਮ ਕੀ ਹੈ? ਅੱਜ ਤੁਸੀਂ ਜੋ ਕਰ ਰਹੇ ਹੋ ਭਵਿੱਖ ਦੇ ਜਨਮਾਂ ਦਾ ਨਿਰਧਾਰਨ ਕਰੇਗਾ। ਇਸ ਲਈ ਅੱਜ ਚੰਗਾ ਕਰਨੋਂ ਨਾ ਹਟੋ, ਪਲੀਜ਼। ਸੋਚੋ, ਜੇ ਤੁਸੀਂ ਬਹੁਤ ਦੁਖੀ ਹੋ, ਤੁਸੀਂ ਕਹੋ ਕਿ ਮੈਂ ਵੀ ਉਦਾਂ ਦਾ ਬਣ ਜਾਣਾ, ਕਿਉਂਕਿ ਫਲਾਨਾ ਤਾਂ ਮਾੜਾ ਤੇ ਉਹ ਬੜਾ ਹੀ ਐਸ਼ ਕਰ ਰਿਹਾ, ਫਿਰ ਮੈਂ ਕਿਉਂ ਰੱਬ ਨੂੰ ਜਪਾਂ, ਕਿਉਂ ਨਾਮ ਸਿਮਰਨ ਕਰਨਾ? ਆਉਣੀ ਹੈ ਮੈਂ ਅਗਲੇ ਮੁੱਦੇ ਤੇ, ਕਿਰਿਆਮਾਨ ਸਮਝ ਲਓ। ਅੱਜ ਤੁਸੀਂ ਜੋ ਕਰ ਰਹੇ ਹੋ ਨਾ, ਭਵਿੱਖ ਦੇ ਜਨਮਾਂ ਦਾ ਨਿਰਧਾਰਨ ਕਰੇਗਾ। ਭਾਵ ਉਹ ਕਰਮ ਰੂਪੀ ਬੀਜ ਜੋ ਤੁਸੀਂ ਇਸ ਮਨੁੱਖਾ ਜੀਵਨ 'ਚ ਬੀਜਣਾ ਆ, ਪਲੀਜ਼ ਪਲੀਜ਼ ਚੰਗਾ ਬੀਜ ਜਾਓਗੇ, ਚੰਗਾ ਬੀਜ ਬੀਜੋਗੇ, ਚੰਗੀ ਫਸਲ ਕਾਹਦੀ? ਸੁੱਖਾਂ ਭਰਿਆ ਮਨੁੱਖਾ ਜੀਵਨ ਮਿਲਣਾ, ਬਾਅਦ 'ਚ ਮੁਕਤੀ ਮਿਲ ਜਾਣੀ ਹੈ। ਸੋ ਚੰਗੀ ਫਸਲ ਤਿਆਰ ਹੋਣੀ ਹੈ। ਚੰਗੀ ਫਸਲ ਤਿਆਰ ਹੋ ਗਈ, ਫਿਰ ਕੀ ਕਰੋਗੇ? ਚੰਗੀ ਫਸਲ ਹੀ ਕੱਟੋਗੇ। ਫਸਲ ਕੱਟਣ ਦਾ ਅਰਥ ਕੀ ਹੈ? ਜੀਵਨ ਨਿਰਵਾਹ ਆਨੰਦਮਈ ਹੋ ਜਾਊਗਾ ਤੁਹਾਡਾ। ਸੋ ਚੰਗਾ ਬੀਜਣੋਂ ਨਹੀਂ ਹਟਣਾ। ਇੱਕ ਸਵਾਲ ਪੈਦਾ ਹੋਏਗਾ ਤੁਹਾਡੇ ਮਨ 'ਚ, ਫਿਰ ਚੰਗੇ ਨੇਕ ਕੰਮ ਕਰਨ ਦੇ ਬਾਵਜੂਦ ਦੁੱਖ ਕਿਉਂ? ਆਜੋ ਹੁਣ ਇਹਦੇ ਵੱਲ। ਇਹਦਾ ਸੰਬੰਧ ਪ੍ਰਾਰਬਧ ਕਰਮਾਂ ਨਾਲ ਆ। ਜਿਵੇਂ ਤੁਸੀਂ ਕਿਸੇ ਬੈਂਕ ਤੋਂ ਲੋਨ ਲੈ ਲਿਆ, ਅੱਜ ਕੱਲ੍ਹ ਬੈਂਕ ਬਹੁਤ ਲੋਨ ਦਿੰਦੇ ਆ। ਇਮੈਜਿਨ ਕਰਮਾਂ ਰੂਪੀ ਕਿਸੇ ਬੈਂਕ ਤੋਂ ਲੋਨ ਲਿਆ, ਚਾਹੇ ਅੱਜ ਤੁਸੀਂ ਕਿੰਨੇ ਵੀ ਅਮੀਰ ਹੋ, ਜਿਹੜਾ ਪਹਿਲਾਂ ਦਾ ਲੋਨ ਕਿਤੇ ਚੱਲਦਾ ਉਹ ਤਾਂ ਤੁਹਾਨੂੰ ਹਰ ਹਾਲਤ ਭਰਨਾ ਹੀ ਪੈਣਾ ਨਾ। ਨੇਕ ਕੰਮ ਕਰਨਾ ਇਸ ਲਈ ਜ਼ਰੂਰੀ ਹੈ ਕਿਉਂਕਿ ਇਹ ਤੁਹਾਡੇ ਕਿਰਿਆਮਾਨ ਕਰਮਾਂ ਨੂੰ ਸਾਫ਼ ਕਰਦਾ, ਤਾਂ ਕਿ ਅਗਲਾ ਜਨਮ ਹਲਕਾ ਹੋਵੇ। ਜਿੰਨੇ ਹੁਣ ਦੁਖੀ ਹੋ, ਅਗਲੇ ਜਨਮ ਵਿੱਚ ਇਸ ਤੋਂ ਜ਼ਿਆਦਾ ਦੁਖੀ ਨਾ ਹੋ ਜਾਓ। ਇਸ ਲਈ ਹੁਣ ਚੰਗੇ ਬਣਨਾ ਪੈਣਾ। ਸੋਚੋ ਪਿੱਛੇ ਕਿੰਨਾ ਮਾੜਾ ਸੀ, ਜੇ ਅੱਜ ਮੈਂ ਦੁਖੀ ਹਾਂ, ਜੇ ਮੈਂ ਫਿਰ ਮਾੜਾ ਕੀਤਾ, ਮੈਂ ਫਿਰ ਕਿੰਨਾ ਭਿਆਨਕ ਦੁਖੀ ਹੋਊਂਗਾ। ਸੋ ਦੁੱਖਾਂ ਦਾ ਨਾ ਘਟਣਾ ਇਸ ਜਨਮ ਦੇ ਲੋਨ ਕਿਸ਼ਤਾਂ ਦੇ ਕਾਰਨ ਆ। ਤੁਹਾਡੇ ਤੋਂ ਕਹਿੰਦੇ ਨਾ ਬੜੇ ਓੜ-ਪੋੜ ਕਰ ਲਏ, ਸੂਲ ਦਾ ਕੰਡਾ ਬਣ ਜਾਊ। ਪ੍ਰਾਰਬਧ ਤੁਹਾਡੇ ਤੁਹਾਡੇ ਨਾਲ ਆ ਪਲੀਜ਼, ਕਿਉਂਕਿ ਉਹ ਸੰਚਿਤ ਦਾ ਪਾਰਟ ਆ। ਇਸ ਲਈ ਮੈਂ ਕਹਿੰਦੀ ਕਿਰਿਆਮਾਨ ਚੰਗੇ ਕਰ ਲਓ। ਸੋ ਦੁੱਖਾਂ ਦਾ ਨਾ ਘਟਣਾ ਕਹਿੰਦੇ ਨਾ, ਬੜਾ ਜ਼ੋਰ ਲਾਉਂਦੇ, ਅਸੀਂ ਤਾਂ ਸਵੇਰੇ 4 ਵਜੇ ਉੱਠਦੇ ਹਾਂ, ਗੁਰਦੁਆਰੇ ਜਾਂਦੇ, ਆਹ ਕਰਦੇ ਆਹ ਕਰਦੇ ਆਹ ਕਰਦੇ ਹਾਂ, ਤਦ ਵੀ ਕੁਛ ਨਹੀਂ ਹੋ ਰਿਹਾ। ਇਹ ਸਾਡੇ ਆਪਣੇ ਕਰਮ ਆ। ਸੋ ਦੁੱਖਾਂ ਦਾ ਨਾ ਘਟਣਾ ਇਸ ਜੀਵਨ ਦੇ ਲੋਨ ਕਿਸ਼ਤਾਂ ਦੇ ਕਰਕੇ ਆ, ਪਰ ਇਹ ਵੀ ਸਮੇਂ ਦੇ ਨਾਲ ਖਤਮ ਹੋਣਗੀਆਂ ਨਾ, ਕਦੀ ਨਾ ਕਦੀ ਤਾਂ ਉਹ ਕਰਜ਼ਾ ਲਾਹੋਗੇ। ਜਿੰਨੀ ਦੇਰ ਨਹੀਂ ਲੱਥਦਾ ਉਨੀ ਦੇਰ ਜਨਮ ਜਨਮ ਮਰਨ ਜਨਮ ਮਰਨ ਜਨਮ ਮਰਨ ਆਉਂਦੇ ਰਹੋ। ਬੈਟਰ ਨਹੀਂ ਹੈ ਛੇਤੀ ਛੇਤੀ ਕਿਸ਼ਤਾਂ ਲਾਹ ਦਿਓ ਜਿੰਨਾ ਕੁ ਆਉਂਦਾ। ਸਵਾਲ ਇੱਕ ਹੋਰ ਆਏਗਾ ਤੁਹਾਡੇ ਮਨ 'ਚ ਕਿ ਬੁਰਾ ਕਰਨ ਵਾਲਾ ਫਿਰ ਬਿਨਾਂ ਸਜ਼ਾ ਕਿਉਂ ਜੀ ਰਿਹਾ? ਪਹਿਲਾਂ ਮੈਂ ਚੰਗਿਆਂ ਦੀ ਗੱਲ ਕਰ ਲਈ, ਜਿਹੜੇ ਨੇਕ ਕਰਮ ਕਰਦੇ ਆ। ਦੇਖੋ ਭਗਵਤ ਗੀਤਾ 'ਚ ਲਿਖਿਆ, ਕਰਮ ਦਾ ਫਲ ਅਟਲ ਹੈ ਪਰ ਸਮਾਂ ਵੱਖਰਾ ਹੋ ਸਕਦਾ। ਬਚਣਾ ਤਾਂ ਕਿਸੇ ਨੇ ਨਹੀਂ। ਅੱਜ ਲੱਗ ਰਿਹਾ ਕਿ ਪੰਜੇ ਉਂਗਲਾਂ ਘਿਓ 'ਚ ਆ ਤੇ ਸਿਰ ਕੜਾਹੇ 'ਚ ਆ। ਕਰਮਾਂ ਦਾ ਫਲ ਅਟਲ ਆ। ਤੁਹਾਡੇ ਮਨਾਂ 'ਚ ਪੈਦਾ ਹੋਇਆ ਕਿ ਬੁਰਾ ਕਰਨ ਵਾਲਾ ਤਾਂ ਮੌਜਾਂ ਕਰਦਾ, ਉਹ ਬਿਨਾਂ ਸਜ਼ਾ ਦੇ ਜੀ ਰਿਹਾ। ਸਾਡਾ ਗੁਆਂਢੀ ਹੈ, ਸਾਡਾ ਰਿਸ਼ਤੇਦਾਰ ਆ, ਸਾਡਾ ਫਰੈਂਡਲੀ ਸਰਕਲ, ਫਲਾਣੇ ਨੇ ਕਦੀ ਵਾਹਿਗੁਰੂ ਨਹੀਂ ਕਿਹਾ, ਕਦੀ ਓਮ ਨਹੀਂ ਕਿਹਾ, ਕਦੀ ਮੌਜਾਂ ਹੀ ਕਰਦਾ। ਉਹ ਪਿਛਲਿਆਂ ਦੀਆਂ ਮੌਜਾਂ ਕਰਦਾ ਹੁਣ, ਜੇ ਹੁਣ ਮੌਜਾਂ ਕਰਦਾ ਅੱਗੇ ਨਹੀਂ ਫਿਰ ਮੌਜਾਂ ਕਰਨੀਆਂ।
ਸੋ ਕਈ ਵਾਰੀ ਬੁਰੇ ਨੂੰ ਤੁਰੰਤ ਸਜ਼ਾ ਨਹੀਂ ਮਿਲਦੀ। ਕਿਸੇ ਨੇ ਕ੍ਰਾਈਮ ਕੀਤਾ, ਫੜ ਕੇ ਲੈ ਗਏ, ਉਸ ਲਈ ਸਜ਼ਾ ਦੇ ਦਿੰਦੇ ਆ। ਕਾਨੂੰਨ ਅਨੁਸਾਰ ਪ੍ਰਕਿਰਿਆ ਤਾਂ ਇੱਕ ਫੋਲੋ ਕਰਨੀ ਨਾ, ਸਬੂਤ ਇਕੱਠੇ ਕਰਨੇ। ਸਾਡੇ ਸਬੂਤ ਤਾਂ ਸਾਡੇ ਨਾਲ ਪੈਨ ਡਰਾਈਵ ਤੇ ਆ, ਅਜ਼ਰਾਈਲ ਫਰਿਸ਼ਤਾ, ਜ਼ਬਰਾਈਲ ਫਰਿਸ਼ਤਾ, ਇਹ ਤਾਂ ਹਿਸਾਬ ਸੱਜੇ ਖੱਬੇ ਲਿਖਿਆ ਜਾ ਰਿਹਾ। ਕਈ ਵਾਰ ਬੁਰੇ ਨੂੰ ਤੁਰੰਤ ਸਜ਼ਾ ਨਹੀਂ ਮਿਲਦੀ ਹੁੰਦੀ, ਕਿਉਂਕਿ ਉਹਦੇ ਪਿਛਲੇ ਜਨਮਾਂ ਦੇ ਨੇਕ ਕਰਮ ਉਹਨੂੰ ਬਚਾ ਰਹੇ ਆ। ਉਹ ਪਿਛਲੇ 'ਚ ਨੇਕ ਸੀ, ਇਸ ਲਈ ਬੁਰੇ ਕਰਮਾਂ ਦੀ ਸਜ਼ਾ ਉਹਨੂੰ ਤੁਰੰਤ ਨਹੀਂ ਮਿਲਣੀ। ਭੁੱਲ ਜਾਓ ਕਿ ਨਹੀਂ ਮਿਲਣੀ, ਤੁਰੰਤ ਨਹੀਂ ਮਿਲਣੀ, ਮੈਂ ਕਿਹਾ ਮਿਲਣੀ ਜ਼ਰੂਰ ਆ, ਕਿਉਂਕਿ ਕਰਮ ਦਾ ਫਲ ਅਟਲ ਹੈ, ਸਮਾਂ ਵੱਖਰਾ ਹੋ ਸਕਦਾ, ਪਰ ਜਿੱਦਾਂ ਹੀ ਉਹਦਾ ਖਾਤਾ ਬੰਦ ਹੁੰਦਾ ਉਹਨੂੰ ਫਲ ਭੁਗਤਣਾ ਪੈਣਾ। ਜਿਹੜੇ ਨੇਕ ਕਰਮ ਪਿੱਛੇ ਕਰਿਆ ਤੇ ਅੱਜ ਮੌਜਾਂ ਕਰਦਾ, ਪਰ ਅੱਜ ਉਹ ਬੁਰਾ ਹੈ, ਤਾਂ ਉਸ ਦਾ ਜਿੱਦਾਂ ਹੀ ਖਾਤਾ ਕਲੋਜ਼ ਹੋਣਾ ਨਾ, ਉਹਨੂੰ ਫਲ ਭੋਗਣਾ ਪੈਣਾ ਹੈ, ਜਾਂ ਇਸ ਜਨਮ 'ਚ ਨਹੀਂ ਤਾਂ ਅਗਲੇ ਜਨਮ 'ਚ, ਬਾਰੰਬਾਰ। ਜਿਵੇਂ ਅਦਾਲਤ 'ਚ ਕੇਸ ਲੰਬੇ ਕਈ ਵਾਰੀ ਖਿੱਚ ਦਿੰਦੇ ਆ, ਪਰ ਫੈਸਲਾ ਤਾਂ ਇੱਕ ਨਾ ਇੱਕ ਦਿਨ ਆਉਣਾ ਹੀ ਆ ਨਾ। ਲੰਬੇ ਕੇਸ ਦਾ ਮਤਲਬ ਉੱਦਾਂ ਹੀ ਫਿਰ ਆਵਾਗਮਨ ਤੁਹਾਡਾ ਓਨੇ ਸਾਲ, ਸਾਲਾਂ ਸਾਲ, ਹਜ਼ਾਰਾਂ ਲੱਖਾਂ ਸਾਲ ਆਉਂਦੇ ਰਹੋ। ਫਿਰ ਚੰਗੇ ਕਿਉਂ ਬਣੀਏ? ਕਈ ਕਹਿੰਦੇ ਆ, ਮੈਨੂੰ ਸਵਾਲ ਆਉਂਦੇ ਆ, ਚੰਗੇ ਕਰਮ ਆਤਮਾ ਨੂੰ ਹਲਕਾ ਕਰਨਗੇ, ਮਜ਼ਬੂਤ ਬਣਾਉਣਗੇ। ਕਈਆਂ ਨੇ ਕਿਹਾ ਫਿਰ ਅਸੀਂ ਕਿਉਂ ਪਾਠ ਕਰੀਏ, ਦੂਜਾ ਮੌਜਾਂ ਕਰਦਾ ਜਿਹੜਾ ਗੁੰਡਾ। ਨਹੀਂ, ਬਹੁਤ ਫਾਇਦਾ ਆ, ਚੰਗੇ ਬਣੇ ਰਹੋ। ਚੰਗੇ ਕਰਮ ਆਤਮਾ ਨੂੰ ਹਲਕਾ ਮਜ਼ਬੂਤ ਬਣਾਉਣਗੇ। ਬੁਰਾਈ 'ਚ ਮਜ਼ਾ ਤਾਂ ਕੁਝ ਸਮੇਂ ਲਈ ਆਉਣਾ ਹੈ, ਪਰ ਉਹਦਾ ਰਿਟਰਨ ਸੂਦ ਸਮੇਤ ਭੁਗਤਣਾ ਪੈਣਾ। ਕਾਰਮਿਕ ਖਾਤਾ ਸੂਦ ਸਮੇਤ, ਵਿਆਜ, ਵਿਆਜ ਦਰ ਵਿਆਜ। ਨੇਕ ਜੀਵਨ ਜਿਉਣ ਵਾਲਾ ਮਨੁੱਖ ਪ੍ਰਾਰਬਧ ਕਰਮਾਂ ਦੇ ਝਟਕੇ ਨੂੰ ਵੀ ਸ਼ਾਂਤੀ ਨਾਲ ਸਹਿ ਲੈਂਦਾ, ਤਾਂ ਨੇਕ ਬਣਨਾ। ਬੜੇ ਕਸ਼ਟ ਹੋਣਗੇ, ਅਡੋਲ ਰਹੋਗੇ, ਡਾਵਾਂ ਡੋਲ ਨਹੀਂ ਹੋਵੋਗੇ, ਖੁਦਕੁਸ਼ੀ ਆਤਮ ਹੱਤਿਆ ਨਹੀਂ ਕਰੋਗੇ ਘਬਰਾ ਕੇ ਹਾਲਾਤਾਂ ਤੋਂ, ਕਿਉਂਕਿ ਤੁਹਾਡੇ ਨੇਕ ਕਰਮ, ਨੇਕ ਜੀਵਨ ਜੀਉਣ ਵਾਲੇ ਮਨੁੱਖ ਪ੍ਰਾਰਬਧ ਕਰਮ ਜੇ ਉਹ ਝਟਕੇ ਮਿਲ ਰਹੇ ਆ, ਮਾੜੇ ਕੀਤੇ ਸੀ, ਅੱਜ ਤੁਸੀਂ ਸ਼ਾਂਤੀ ਨਾਲ ਸਹਾਰ ਲਓਗੇ। ਮੈਂ ਦੇਖਿਆ ਨਾ ਕਈ ਲੋਕ ਅਡੋਲ ਰਹਿੰਦੇ ਕਿ ਅਸੀਂ ਤੱਕ ਨਹੀਂ ਕਰਦੇ, ਉਹ ਪਰਮਾਤਮਾ ਦਾ ਭਾਣਾ ਮੰਨ ਰਹੇ, ਕਿਉਂਕਿ ਉਹਨੂੰ ਪਤਾ ਆ, ਉਹਨੂੰ ਅਹਿਸਾਸ ਹੈ ਕਿ ਮੇਰਾ ਕਾਰਮਿਕ ਖਾਤਾ ਮੈਂ ਕੀਤਾ, ਮੈਂ ਹੀ ਭੁਗਤਣਾ, ਮੇਰੇ ਬੱਚੇ ਨਹੀਂ ਭੁਗਤ ਸਕਦੇ। ਜੋ ਮਨੁੱਖ ਧਰਮ ਦੇ ਰਾਹ ਤੇ ਰਹਿੰਦਾ ਹੈ, ਉਹਦੀ ਆਤਮਿਕ ਤਰੱਕੀ, ਮੋਕਸ਼ ਦੀ ਤਿਆਰੀ ਪੱਕੀ ਹੈ। ਜੇ ਮੈਂ ਬਰੀਫਿੰਗ ਕਰਨੀ ਆ ਤਾਂ ਦੁੱਖ ਸੁੱਖ ਤੁਰੰਤ ਸਮਝ ਨਹੀਂ ਆਉਣੇ, ਕਿਉਂਕਿ ਦੁੱਖ ਸੁੱਖ ਤੁਰੰਤ ਨਹੀਂ ਸਮਝ ਆਉਂਦੇ। ਕਿਉਂ? ਪਰ ਉਹ 100% ਪਿਛਲੇ ਕਰਮਾਂ ਨਾਲ ਲਿੰਕਡ ਖਾਤਾ ਨਾ, ਆਧਾਰ ਕਾਰਡ ਨਾਲ ਜੋੜ ਰਹੀ ਬੈਂਕ ਦੀ ਕਾਪੀ, ਲਿੰਕਡ ਖਾਤੇ ਆ। ਚੰਗਾ ਬਣਨਾ ਹਮੇਸ਼ਾ ਫਾਇਦੇਮੰਦ ਰਹਿੰਦਾ, ਕਿਉਂਕਿ ਇਹ ਤੁਹਾਡੇ ਅਗਲੇ ਰਾਹ ਸਾਫ਼ ਕਰਦਾ। ਬੁਰਾ ਕਰਕੇ ਤੁਰੰਤ ਤਾਂ ਤੁਹਾਨੂੰ ਮਜ਼ਾ ਮਿਲ ਜਾਣਾ, ਬੜਾ ਆਨੰਦ ਆਉਣਾ ਕਿ ਕੋਈ ਨਹੀਂ ਦੇਖਦਾ, ਪਰ ਕਰਮ ਰਿਣ ਭਾਰੀ ਹੋਈ ਜਾਣਾ, ਪਾਪਾਂ ਦੀ ਬੋਰੀ ਭਰੀ ਜਾਣੀ, ਭਰੀ ਜਾਣੀ, ਭਰੀ ਜਾਣੀ। ਹੁਣ ਮੈਂ ਤੁਹਾਨੂੰ ਇੱਕ ਪੁਰਾਤਨ ਉਪਾਅ ਦੱਸਣ ਲੱਗੀ ਹਾਂ। ਇੰਨਾ ਗੁੰਝਲਦਾਰ ਕਰਮ ਫਲਾਂ ਨੂੰ ਹੌਲੀ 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 ਤੁਹਾਨੂੰ ਅਹਿਸਾਸ ਕਰਾਏਗਾ ਕਿ ਰੱਬ ਨਾਲ ਜੁੜੇ ਰਹੋ, ਚੰਗੇ ਕਰਮ ਕਰਦੇ ਰਹੋ।
ਦੁੱਖ ਵਿੱਚ ਮਨੁੱਖ ਨੂੰ ਅਡੋਲ ਬਣਾਉਂਦਾ ਹੈ, ਹਾਲਾਤਾਂ ਨਾਲ ਲੜਨ ਦੀ ਤੁਹਾਨੂੰ ਸ਼ਕਤੀ ਦਊਗਾ ਤੇ ਤੁਹਾਨੂੰ ਡਗਮਗਾਉਣ ਨਹੀਂ ਦੇਵੇਗਾ। ਤੁਸੀਂ ਕੀ ਕਰਨਾ? ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ, ਅਰਲੀ ਮਾਰਨਿੰਗ, ਅੰਮ੍ਰਿਤ ਵੇਲੇ ਤਾਂਬੇ ਦੇ ਇੱਕ ਭਾਂਡੇ ਨੂੰ ਪਾਣੀ ਨਾਲ ਭਰ ਲੈਣਾ, ਸੁੱਚੇ ਨਾਲ। ਸੱਤ ਗਿਣਤੀ ਦੇ ਤਿਲ ਪਾ ਲਓ, ਹੱਥ ਵਿੱਚ ਲੈ ਕੇ ਤਿੰਨ ਵਾਰ ਇੱਕ ਨਾਮ ਲੈਣਾ ਹੈ, ਓਮ ਅਦਿੱਤਿਆਨਾਏ, ਓਮ ਅਦਿੱਤਿਆਏ ਨਮः। ਫਿਰ ਉਹ ਪਾਣੀ ਸੂਰਜ ਨੂੰ ਅਰਪਿਤ ਕਰ ਦਿਓ। ਮਨ 'ਚ ਇਹ ਭਾਵਨਾ ਰੱਖਣੀ, ਸੰਕਲਪ ਅੰਤਰ ਮਨ 'ਚ ਬੋਲੋ ਬੇਜ਼ੁਬਾਨ ਬਣ ਕੇ, ਮੈਨੂੰ ਦੁੱਖ ਸਹਿਣ ਦੀ ਸ਼ਕਤੀ ਬਖਸ਼ੋ ਤੇ ਮੈਨੂੰ ਹਾਲਾਤਾਂ 'ਚ ਡਾਵਾਂਡੋਲ ਹੋਣ ਤੋਂ ਬਚਾਓ। ਸੋ ਸਮਾਂ ਹੈ ਤੁਹਾਡਾ, ਘੱਟੋ ਘੱਟ 40 ਦਿਨ ਕਰ ਲਓ ਨਿਰੰਤਰ। ਧੀਰਜ, ਹਿੰਮਤ, ਮਨੋਬਲ ਵਧੇਗਾ, ਦੁੱਖ ਦਾ ਸਾਹਮਣਾ ਕਰਨ ਲਈ ਅਡੋਲਤਾ ਆਏਗੀ। ਇੱਕ ਹੋਰ ਉਪਾਅ ਹੈ, ਮੱਸਿਆ ਦੀ ਰਾਤ ਚੰਦਰਮਾ ਕਹਿੰਦੇ ਲੱਭਦਾ ਨਹੀਂ, ਦੱਸ ਦਿੱਤਾ ਸੂਰਜ ਵਾਲੇ ਪਾਸੇ ਹੀ ਹੋਣਾ, ਉਸੇ ਦਿਸ਼ਾ ਤੇ। ਓਮ ਪਿਤਰੇ ਨਮः, ਓਮ ਪਿਤਰੇ ਨਮः 108 ਵਾਰ ਜਪ ਕਰ ਲਓ। ਗਾਂ ਨੂੰ ਤੜਕੇ ਉੱਠ ਕੇ ਇੱਕ ਰੋਟੀ ਖਿਲਾ ਦਿਓ, ਇਹ ਨਾਲ ਪਿੱਤਰ ਰਿਣ ਹੌਲਾ ਹੋ ਜਾਂਦਾ, ਜੀਵਨ ਦੇ ਬੇਵਜ੍ਹਾ ਦੁੱਖ ਘਟਣ ਲੱਗ ਪੈਂਦੇ, ਫਾਲਤੂ ਵਾਲੀਆਂ ਮੁਸੀਬਤਾਂ ਘਟਣਗੀਆਂ। ਮੈਂ ਜੇ ਕਹਿਣਾ ਕਨਕਲੂਜਨ ਕੀ ਆ, ਤਾਂ ਜੀਵਨ ਦਾ ਮੂਲ ਸੱਚ ਤਾਂ ਇਹ ਹੈ ਕਿ ਕੋਈ ਕਰਮ ਵਿਅਰਥ ਨਹੀਂ ਜਾਣਾ, ਚੰਗਾ ਮਾੜਾ ਸਭ, ਹਰ ਸੋਚ, ਹਰ ਕਿਰਿਆ, ਹਰ ਇਰਾਦਾ ਸੂਖਮ ਜਗਤ 'ਚ ਐਂਟਰ ਹੁੰਦੀ ਹੈ, ਐਂਟਰੀ ਹੁੰਦੀ ਰਜਿਸਟਰਾਂ ਤੇ। ਇਸ ਲਈ ਕਿਸੇ ਨਾਲ ਆਪਣੇ ਆਪ ਨੂੰ ਤੁਲਨਾਓ ਨਾ। ਦੁੱਖ ਆਏ ਤਾਂ ਉਹਨੂੰ ਆਪਣਾ ਬਕਾਇਆ ਸਮਝ ਕੇ ਸ਼ਾਂਤੀ ਨਾਲ ਸਹਿਨ ਕਰੋ। ਅੱਜ ਨੇਕੀ ਬੀਜੋਗੇ, ਕੱਲ੍ਹ ਖੁਸ਼ਹਾਲੀ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਆਪਣਾ ਖਿਆਲ ਰੱਖੋ, ਮਿਲਾਂਗੇ ਕੱਲ੍ਹ। Till then, bye bye.